ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਬੇਸਨ ਦੀ ਬਰਫੀ, ਜੋ ਕਿ ਬਿਨਾਂ ਚਾਸ਼ਨੀ, ਬਿਨਾਂ ਮਾਵਾ, ਬਿਨਾਂ ਦੁੱਧ ਤੋਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨ ਤਰੀਕਾ ਇਸ ਨੂੰ ਬਣਾਉਣ ਦਾ। ਹਰ ਵਾਰੀ ਤੁਸੀਂ ਬਰਫੀ ਘਰ 'ਚ ਹੀ ਬਣਾਓਗੇ, ਬਾਜ਼ਾਰੋਂ ਤੋਂ ਬਾਜ਼ਾਰ ਤੋਂ ਲਿਆਉਣਾ ਭੁੱਲ ਜਾਓਗੇ, ਇੰਨੀ ਜ਼ਿਆਦਾ ਟੇਸਟੀ ਬਣੂ ਇਹ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਗੈਸ ਤੇ ਮੈਂ ਕੜਾਹੀ ਰੱਖੀ ਹੈ। ਕੜਾਹੀ 'ਚ ਆਪਾਂ ਪਾਵਾਂਗੇ ਘਿਓ। ਘਿਓ ਮੈਂ ਇੱਕ ਕੌਲੀ ਸੈੱਟ ਕਰੀ ਹੈ, ਇਹਦੇ ਨਾਲ ਹੀ ਸਾਰਾ ਮੇਜ਼ਰਮੈਂਟ ਕਰੂੰਗੀ। ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ, ਤੁਸੀਂ ਕੋਈ ਵੀ ਕੌਲੀ, ਕੱਪ, ਚਾਹ ਵਾਲਾ ਕੱਪ, ਕੋਈ ਵੀ ਕੋਈ ਚੀਜ਼, ਇੱਕ ਚੀਜ਼ ਰੱਖਣੀ ਆ, ਉਹਦੇ ਨਾਲ ਹੀ ਸਾਰਾ ਮੇਜ਼ਰਮੈਂਟ ਨਾਪ ਲਿਓ, ਉਹਦੇ ਨਾਲ ਤੁਹਾਡੀ ਬਰਫੀ ਹੈ ਬਿਲਕੁਲ ਸਹੀ ਬਣੂਗੀ। ਦੇਖੋ, ਇੱਕ ਕੌਲੀ ਸੈੱਟ ਕਰੀ ਹੈ ਮੈਂ, ਇਸੇ ਨਾਲ ਹੀ ਸਾਰਾ ਕੁਝ ਲਵਾਂਗੀ। ਕੌਲੀ ਮੈਂ ਪੌਣੀ ਕੌਲੀ ਲਈ ਹੈ ਘਿਓ ਦੀ। ਘਿਓ ਤੁਸੀਂ ਡਾਲਡਾ, ਦੇਸੀ ਕੋਈ ਵੀ ਲੈ ਸਕਦੇ ਹੋ। ਉਹੀ ਦੋ ਕੌਲੀਆਂ ਮੈਂ ਲਈਆਂ ਨੇ ਬੇਸਨ ਦੀਆਂ। ਬੇਸਨ ਨੂੰ ਚੰਗੀ ਤਰ੍ਹਾਂ ਛਾਣ ਲੈਣਾ। ਬੇਸਨ ਇਹ ਨਾਰਮਲ ਹੈ, ਜਿਹੜਾ ਆਪਾਂ ਘਰ 'ਚ ਕੜੀ ਪਕੌੜੇ ਬਣਾਉਣ ਵਾਸਤੇ ਵਰਤਦੇ ਹਾਂ। ਦੇਖੋ, ਪੌਣੀ ਕੌਲੀ ਮੈਂ ਘਿਓ ਦੀ ਲਈ ਹੈ ਤੇ ਦੋ ਕੌਲੀਆਂ ਬੇਸਨ ਦੀਆਂ ਲਈਆਂ ਨੇ। ਹੁਣ ਆਪਾਂ ਬੇਸਨ ਨੂੰ ਮੀਡੀਅਮ ਫਲੇਮ ਤੇ ਦਸ ਤੋਂ ਬਾਰਾਂ ਮਿੰਟ ਭੁੰਨਾਂਗੇ। ਕਾਹਲੀ ਨਹੀਂ ਕਰਨੀ ਭੁੰਨਣ ਲੱਗੇ ਤੁਸੀਂ, ਫੇਰ ਬੇਸਨ ਕੱਚਾ ਰਹਿ ਜਾਊਗਾ। ਫੁੱਲ ਫਲੇਮ ਨਹੀਂ ਗੈਸ ਦੀ ਕਰਨੀ, ਘੱਟ ਸੇਕ ਤੇ ਤੁਸੀਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਦਸ ਤੋਂ ਬਾਰਾਂ ਮਿੰਟ ਇਸ ਨੂੰ ਭੁੰਨਣ ਤੇ ਲੱਗ ਜਾਂਦੇ ਨੇ। ਜਿਵੇਂ ਜਿਵੇਂ ਇਹ ਭੁੱਜਦਾ ਜਾਊਗਾ, ਇਹਦਾ ਕਲਰ ਵੀ ਲਾਈਟ ਹੁੰਦਾ ਜਾਊ ਤੇ ਬਹੁਤ ਸੋਹਣੀ ਇਹਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਜਾਂਦੀ ਹੈ। ਦੇਖੋ, ਜਿਵੇਂ ਜਿਵੇਂ ਇਹ ਭੁੱਜਦਾ ਜਾ ਰਿਹਾ, ਇਹਦਾ ਕਲਰ ਲਾਈਟ ਹੁੰਦਾ ਜਾ ਰਿਹਾ ਤੇ ਹੌਲੀ ਹੌਲੀ ਇਹ ਘਿਓ ਵੀ ਛੱਡਣ ਲੱਗ ਜਾਵੇਗਾ। ਇਹ ਬਰਫੀ ਹੈ ਜਿਹੜੀ ਬਹੁਤ ਟੇਸਟੀ ਬਣਦੀ ਹੈ ਤੇ ਸਿਰਫ ਆਪਾਂ ਨੂੰ ਘਰ 'ਚ ਪਏ ਸਮਾਨ ਨਾਲ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ, ਕੋਈ ਆਪਾਂ ਨੂੰ ਬਾਜ਼ਾਰ ਤੋਂ ਚੀਜ਼ ਲਿਆਉਣ ਦੀ ਲੋੜ ਨਹੀਂ। ਦੇਖੋ, ਦਸ ਤੋਂ ਬਾਰਾਂ ਮਿੰਟ ਇਸ ਨੂੰ ਮੈਂ ਭੁੰਨ ਲਿਆ, ਬੇਸਨ ਬਿਲਕੁਲ ਲਾਈਟ ਹੋ ਚੁੱਕਿਆ, ਪਤਲਾ ਵੀ ਹੋ ਚੁੱਕਿਆ ਤੇ ਘਿਓ ਵੀ ਛੱਡਤਾ ਇਹਨੇ। ਹੁਣ ਉਸ ਤੋਂ ਬਾਅਦ ਇੱਥੇ ਮੈਂ ਮਲਾਈ ਲਈ ਹੈ, ਅੱਧਾ ਕੱਪ ਮਲਾਈ ਦਾ ਲੈਣਾ ਤੁਸੀਂ, ਯਾਨੀ ਕਿ ਪੰਜ ਚਮਚ। ਪੰਜ ਚਮਚ ਮੈਂ ਇਹਦੇ ਵਿੱਚ ਮਲਾਈ ਪਾਈ ਹੈ। ਮਲਾਈ ਤੁਸੀਂ ਤਾਜ਼ੀ ਲੈਣੀ ਹੈ। ਮਲਾਈ ਪਾਉਣ ਦਾ ਕਾਰਨ ਇਹ ਹੈ ਕਿ ਨਾ ਤਾਂ ਆਪਾਂ ਇਹਦੇ ਵਿੱਚ ਕੋਈ ਮਿਲਕ ਪਾਊਡਰ ਪਾ ਰਹੇ ਹਾਂ, ਨਾ ਕੋਈ ਖੋਆ ਪਾ ਰਹੇ ਹਾਂ, ਤਾਂ ਮਲਾਈ ਨਾਲ ਇਹਦੇ ਵਿੱਚ ਖੋਏ ਦਾ ਟੇਸਟ ਆਊਗਾ। ਇੱਕ ਮਲਾਈ ਨਾਲ ਇਹ ਬਰਫੀ ਹੈ ਜਿਹੜੀ ਬਹੁਤ ਹੀ ਵਧੀਆ ਦਾਣੇਦਾਰ ਬਣ ਕੇ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਬੇਸਨ ਕਿੰਨਾ ਦਾਣੇਦਾਰ ਹੋ ਗਿਆ। ਬਿਲਕੁਲ ਨਾਰਮਲ ਬਰੀਕ ਬੇਸਨ ਸੀ ਜਿਹਦੇ ਨਾਲ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਸੀ। ਮਲਾਈ ਪਾਉਣ ਨਾਲ ਦੇਖੋ ਬਿਲਕੁਲ ਇਹ ਦਾਣੇਦਾਰ ਹੋ ਗਿਆ। ਇੱਕ ਦੋ ਚਮਚ ਤੁਸੀਂ ਉਸ ਤੋਂ ਬਾਅਦ ਇਹਦੇ ਵਿੱਚ ਦੁੱਧ ਦੇ ਪਾਉਣੇ ਨੇ, ਤਾਂ ਕਿ ਇਹ ਜਿਹੜੀ ਬਰਫੀ ਆ ਬਿਲਕੁਲ ਦਾਣੇਦਾਰ ਹੋ ਜਾਵੇ। ਦੇਖੋ, ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਸ ਨੂੰ ਹੁਣ ਉਦੋਂ ਤੱਕ ਹੋਰ ਪਕਾਉਣਾ ਮੀਡੀਅਮ ਫਲੇਮ ਤੇ, ਜਦੋਂ ਤੱਕ ਕਿ ਇਹ ਬੇਸਣ ਕੜਾਹੀ ਨਹੀਂ ਛੱਡਣ ਲੱਗ ਜਾਂਦਾ। ਜਦੋਂ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਫਰਿੱਜ 'ਚ ਰੱਖ ਦਿੰਦੇ ਹਾਂ ਤਾਂ ਉਹਦੇ ਉੱਪਰ ਮਲਾਈ ਆ ਜਾਂਦੀ ਹੈ, ਉਹੀ ਮਲਾਈ ਤੁਸੀਂ ਲੈਣੀ ਹੈ। ਮਲਾਈ ਤੁਸੀਂ ਤਾਜ਼ੀ ਲੈਣੀ ਹੈ, ਖੱਟੀ ਜਾਂ ਬਹੁਤ ਦਿਨਾਂ ਦੀ ਨਹੀਂ ਹੋਣੀ ਚਾਹੀਦੀ, ਤਾਜ਼ੀ ਮਲਾਈ ਲੈਣੀ ਹੈ ਤੁਸੀਂ।
ਇਹਦੇ ਨਾਲ ਬਰਫੀ 'ਚ ਜਿਹੜਾ ਖੋਏ ਵਰਗਾ ਫਲੇਵਰ ਆਊਗਾ। ਦੇਖੋ, ਇਹ ਚੀਜ਼ਾਂ ਜਿਹੜੀਆਂ ਆਮ ਆਪਣੇ ਘਰਾਂ 'ਚ ਹੁੰਦੀਆਂ ਨੇ, ਕੋਈ ਆਪਾਂ ਨੂੰ ਬਾਹਰੋਂ ਚੀਜ਼ ਲੈਣ ਦੀ ਲੋੜ ਨਹੀਂ। ਬਹੁਤ ਆਸਾਨ ਤਰੀਕੇ ਨਾਲ ਤੁਸੀਂ ਇਹ ਬਰਫੀ ਬਣਾ ਸਕਦੇ ਹੋ। ਦੇਖੋ, ਜਦੋਂ ਕੜਾਹੀ ਛੱਡਣ ਲੱਗ ਗਿਆ, ਮੈਂ ਗੈਸ ਨੂੰ ਬੰਦ ਕਰਕੇ ਕੜਾਹੀ ਹੇਠਾਂ ਲਾ ਲਈ ਤੇ ਉਸ ਤੋਂ ਬਾਅਦ ਅੱਧਾ ਚਮਚ ਮੈਂ ਇਹਦੇ ਵਿੱਚ ਇਲਾਇਚੀ ਪਾਊਡਰ ਦਾ ਪਾਇਆ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ, ਇਹ ਤੁਸੀਂ ਜ਼ਰੂਰ ਪਾਉਣਾ। ਇਲਾਇਚੀ ਪਾਊਡਰ ਨੂੰ ਆਪਾਂ ਬੇਸਨ 'ਚ ਚੰਗੀ ਤਰ੍ਹਾਂ ਮਿਕਸ ਕਰਤਾ। ਤੁਸੀਂ ਦੇਖ ਸਕਦੇ ਹੋ ਕਿੰਨਾ ਦਾਣੇਦਾਰ ਹੋ ਗਿਆ ਬੇਸਨ। ਇਸੇ ਤਰ੍ਹਾਂ ਇਹ ਬਰਫੀ ਹੈ ਜਿਹੜੀ ਬਹੁਤ ਟੇਸਟੀ ਬਣਦੀ ਹੈ, ਦਾਣੇਦਾਰ ਬਣੂਗੀ ਬਿਲਕੁਲ। ਸਭ ਤੋਂ ਪਹਿਲਾਂ ਦੇਖੋ, ਇੰਨੇ ਆਪਾਂ ਕੜਾ ਆਪਣਾ ਬੇਸਨ ਹੈ ਜਿਹੜਾ ਥੋੜ੍ਹਾ ਜਿਹਾ ਠੰਡਾ ਹੁੰਦਾ, ਇੰਨੇ ਨਾਲ ਦੀ ਨਾਲ ਤੁਸੀਂ ਕੋਈ ਟਰੇ ਜਾਂ ਥਾਲੀ ਨੂੰ ਗਰੀਸ ਕਰ ਲੈਣਾ ਘਿਓ ਨਾਲ, ਤਾਂ ਕਿ ਜਿਹੜੀ ਆਪਣੀ ਬਰਫੀ ਹੈ ਥਾਲੀ ਜਾਂ ਟਰੇ ਦੇ ਵਿੱਚ ਚਿਪਕੇ ਨਾ। ਇੱਥੇ ਮੈਂ ਟਰੇ ਲਈ ਹੈ, ਇਹਨੂੰ ਮੈਂ ਘਿਓ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਿਆ। ਆਲੇ ਦੁਆਲੇ ਚੰਗੀ ਤਰ੍ਹਾਂ ਘਿਓ ਜਾਂ ਤੁਸੀਂ ਰਿਫਾਈਨਡ ਆਇਲ ਕੁਛ ਵੀ ਲਗਾ ਸਕਦੇ ਹੋ। ਉਸ ਤੋਂ ਬਾਅਦ ਇੱਥੇ ਮੈਂ ਪੀਸੀ ਹੋਈ ਚੀਨੀ ਲਈ ਆ। ਉਹੀ ਕੌਲੀ ਜਿਹੜੀ ਆਪਾਂ ਜਿਹਦੇ ਨਾਲ ਸਾਰਾ ਮੇਜ਼ਰਮੈਂਟ ਕਰਿਆ ਸੀ, ਉਹੀ ਇੱਕ ਕੌਲੀ ਮੈਂ ਪੀਸੀ ਹੋਈ ਚੀਨੀ ਦਾ ਇਹਦੇ ਵਿੱਚ ਪਾਇਆ। ਚੀਨੀ ਤੁਸੀਂ ਜਦੋਂ ਗਰਮ ਹੋਵੇ ਬੇਸਨ ਥੋੜ੍ਹਾ ਜਿਹਾ ਉਹਦੀ ਪਾਉਣੀ ਹੈ। ਜੇ ਤੁਸੀਂ ਠੰਡੇ 'ਚ ਪਾਤੀ ਤਾਂ ਇਹ ਜਿਹੜੀ ਭੁਰਕਲੀ ਜਿਹੀ ਬਣ ਜੂਗੀ ਬਰਫੀ, ਜਿਵੇਂ ਆਪਾਂ ਲੱਡੂ ਬਣਾਉਣੇ ਹੁੰਦੇ ਆ। ਜੇ ਤੁਸੀਂ ਗਰਮ ਬੇਸਨ 'ਚ ਚੀਨੀ ਪਾਓਗੇ ਤਾਂ ਇਹ ਚੀਨੀ ਹੈ ਜਿਹੜੀ ਪਾਣੀ ਛੱਡ ਦੂਗੀ ਤੇ ਬਹੁਤ ਹੀ ਵਧੀਆ ਚੰਗੀ ਤਰ੍ਹਾਂ ਮੈਲਟ ਹੋ ਜੂਗੀ ਵਿੱਚ। ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਚੀਨੀ ਹੈ ਜਿਹੜੀ ਮਿਕਸ ਹੋ ਗਈ, ਚੰਗੀ ਤਰ੍ਹਾਂ ਮੈਲਟ ਹੋ ਗਈ ਵਿੱਚ, ਪਾਣੀ ਛੱਡਤਾ ਚੀਨੀ ਨੇ। ਹੁਣ ਆਪਾਂ ਇਸ ਨੂੰ ਟਰੇ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ। ਜਦੋਂ ਚੀਨੀ ਪਾਉਣੀ ਹੈ, ਬੇਸਨ ਤੁਹਾਡਾ ਠੰਡਾ ਨਹੀਂ ਜ਼ਿਆਦਾ ਹੋਣਾ ਚਾਹੀਦਾ, ਗਰਮ ਹੋਣਾ ਚਾਹੀਦਾ ਹਲਕਾ, ਫਿਰ ਤੁਸੀਂ ਚੀਨੀ ਪਾਉਣੀ ਹੈ ਇਹਦੇ ਵਿੱਚ। ਦੇਖੋ, ਚੰਗੀ ਤਰ੍ਹਾਂ ਤੁਸੀਂ ਇਸ ਤਰ੍ਹਾਂ ਸੈੱਟ ਕਰ ਦੇਣਾ। ਜੇ ਤੁਹਾਡੇ ਕੋਲ ਟਰੇ ਨਹੀਂ ਤਾਂ ਤੁਸੀਂ ਕੋਈ ਵੀ ਥਾਲੀ ਲੈ ਸਕਦੇ ਹੋ, ਉਹਦੇ ਵਿੱਚ ਬਰਫੀ ਸੈੱਟ ਕਰ ਸਕਦੇ ਹੋ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਮੈਂ ਕੁਛ ਬਦਾਮ ਤੇ ਪਿਸਤੇ ਨੂੰ ਬਰੀਕ ਬਰੀਕ ਕੱਟ ਲਿਆ ਸੀ, ਉਹਨਾਂ ਨਾਲ ਬਰਫੀ ਨੂੰ ਗਾਰਨਿਸ਼ ਕਰਤਾ। ਇਹ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਕੋਈ ਵੀ ਚੀਜ਼ ਨਾਲ, ਚਾਂਦੀ ਦੇ ਵਰਕ ਨਾਲ, ਕੋਈ ਵੀ ਡਰਾਈ ਫਰੂਟਸ ਨਾਲ ਇਸ ਨੂੰ ਗਾਰਨਿਸ਼ ਕਰ ਸਕਦੇ ਹੋ। ਹਲਕਾ ਜਿਹਾ ਉੱਪਰੋਂ ਆਪਾਂ ਫੇਰ ਇਹਨੂੰ ਦੱਬ ਦਾਂਗੇ ਤਾਂ ਕਿ ਜਿਹੜੇ ਆਪਾਂ ਡਰਾਈ ਫਰੂਟਸ ਪਾਏ ਨੇ ਉਹ ਚੰਗੀ ਤਰ੍ਹਾਂ ਬਰਫ਼ ਦੇ ਵਿੱਚ ਸੈੱਟ ਹੋ ਜਾਣ। ਹੁਣ ਇਹਨੂੰ ਜਾਂ ਤਾਂ ਤੁਸੀਂ ਇੱਕ ਘੰਟੇ ਲਈ ਬਾਹਰ ਰੈਸਟ ਕਰਨ ਲਈ ਰੱਖ ਦਿਓ, ਸੈੱਟ ਹੋਣ ਲਈ ਰੱਖ ਦਿਓ। ਜੇ ਤੁਹਾਨੂੰ ਜ਼ਿਆਦਾ ਕਾਹਲੀ ਹੈ ਤਾਂ ਤਾਂ ਤੁਸੀਂ ਅੱਧੇ ਘੰਟੇ ਲਈ ਇਸ ਨੂੰ ਫਰਿੱਜ 'ਚ ਰੱਖ ਸਕਦੇ ਹੋ। ਦੇਖੋ, ਇੱਕ ਘੰਟੇ ਬਾਅਦ ਆਪਣੀ ਬਰਫੀ ਹੈ ਜਿਹੜੀ ਪੂਰੀ ਤਰ੍ਹਾਂ ਸੈੱਟ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਪੀਸ ਕੱਟਾਂਗੇ। ਪੀਸ ਤੁਸੀਂ ਆਪਣੀ ਮਰਜ਼ੀ ਅਨੁਸਾਰ ਕੋਈ ਵੀ ਸ਼ੇਪ ਦੇ ਕੱਟ ਸਕਦੇ ਹੋ। ਜਦੋਂ ਵੀ ਤੁਸੀਂ ਬਰਫੀ ਕੱਟਣੀ ਆ, ਜਿਹੜੀ ਤੁਸੀਂ ਚਾਕੂ ਜਾਂ ਕਰਦ ਲੈਣੀ ਆ ਉਹ ਬਿਲਕੁਲ ਤਿੱਖੀ ਹੋਣੀ ਚਾਹੀਦੀ ਹੈ, ਦੰਦਿਆਂ ਵਾਲੀ ਨਹੀਂ ਹੋਣੀ ਚਾਹੀਦੀ, ਬਿਲਕੁਲ ਪਲੇਨ ਹੋਣੀ ਚਾਹੀਦੀ ਹੈ। ਉਹਦੇ ਨਾਲ ਕੀ ਹੈ, ਬਰਫੀ ਬਹੁਤ ਵਧੀਆ ਸਮੂਥ ਕੱਟ ਕੇ ਤਿਆਰ ਹੁੰਦੀ ਹੈ ਅਤੇ ਬਰਫੀ ਦੇ ਪੀਸ ਬਹੁਤ ਵਧੀਆ ਕੱਟ ਕੇ ਤਿਆਰ ਹੁੰਦੇ ਨੇ। ਜਦੋਂ ਆਪਾਂ ਕੋਈ ਦੰਦਿਆਂ ਵਾਲੀ ਕਰਦ ਜਾਂ ਚਾਕੂ ਲੈ ਲੈਂਦੇ ਹਾਂ ਤਾਂ ਉਹਦੇ ਨਾਲ ਕੀ ਹੈ, ਪੀਸ ਦੇ ਵਿੱਚ ਉਵੇਂ ਦਰਦਰਾਪਨ ਜਿਹਾ ਆ ਜਾਂਦਾ, ਬਿਲਕੁਲ ਪਲੇਨ ਪੀਸ ਨਹੀਂ ਕੱਟ ਕੇ ਤਿਆਰ ਹੁੰਦੇ।
ਦੇਖੋ, ਇਸੇ ਤਰ੍ਹਾਂ ਬਹੁਤ ਆਸਾਨੀ ਨਾਲ ਇਹ ਬਰਫੀ ਹੈ ਜਿਹੜੀ ਕੱਟ ਹੋ ਰਹੀ ਹੈ, ਬਹੁਤ ਵਧੀਆ ਸੈੱਟ ਹੋ ਚੁੱਕੀ ਹੈ ਇੱਕ ਘੰਟੇ ਦੇ ਵਿੱਚ। ਜੇ ਤੁਹਾਨੂੰ ਕਾਹਲੀ ਹੈ ਤਾਂ ਅੱਧੇ ਘੰਟੇ ਲਈ ਤੁਸੀਂ ਫਰਿੱਜ ਦੇ ਵਿੱਚ ਰੱਖ ਦਿਓ। ਨਾ ਤਾਂ ਆਪਾਂ ਨੂੰ ਇਹਦੇ ਲਈ ਬਣਾਉਣ ਵਾਸਤੇ, ਬਰਫੀ ਬਣਾਉਣ ਵਾਸਤੇ ਨਾ ਤਾਂ ਕੋਈ ਚਾਸ਼ਨੀ ਦੀ ਲੋੜ ਪਈ ਹੈ, ਨਾ ਆਪਾਂ ਨੂੰ ਕਿਸੇ ਮਾਵੇ ਜਾਂ ਖੋਏ ਦੀ ਲੋੜ ਪਈ ਹੈ, ਫਿਰ ਵੀ ਇਹ ਬਰਫੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਗਈ। ਦੇਖੋ ਕਿੰਨੇ ਵਧੀਆ ਪੀਸ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਆਸਾਨੀ ਨਾਲ ਦੇਖੋ ਨਿਕਲ ਗਈ ਬਰਫੀ, ਕੋਈ ਜ਼ਿਆਦਾ ਬਿਲਕੁਲ ਟਰੇ ਨਾਲ ਚਿਪਕੀ ਚਿਪਕੀ ਨਹੀਂ ਹੈਗੀ। ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਿਲਕੁਲ ਹਲਵਾਈ ਸਟਾਈਲ, ਜੋ ਆਪ ਜਿਵੇਂ ਦੀ ਬਰਫੀ ਆਪਾਂ ਹੋਟਲਾਂ ਬਾਜ਼ਾਰਾਂ ਤੋਂ ਲਿਆਉਂਦੇ ਆਂਗੇ, ਉਹੀ ਤਰੀਕੇ ਨਾਲ ਆਪਾਂ ਘਰ 'ਚ ਤਿਆਰ ਕਰ ਸਕਦੇ ਹਾਂ ਬਹੁਤ ਆਸਾਨੀ ਨਾਲ। ਇਹੀ ਮਿਠਾਈ ਤੁਸੀਂ ਬਾਹਰ ਲੈਣ ਜਾਓ ਤਾਂ ਚਾਰ ਪੰਜ ਸੌ ਰੁਪਏ ਤੋਂ ਘੱਟ ਨਹੀਂ ਮਿਲਦੀ, ਪਰ ਘਰ 'ਚ ਆਪਾਂ ਆਸਾਨੀ ਨਾਲ ਬਹੁਤ ਸੌਖੇ ਤਰੀਕੇ ਨਾਲ ਇਹਨੂੰ ਤਿਆਰ ਕਰ ਸਕਦੇ ਹਾਂ। ਦੇਖੋ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ, ਤੁਸੀਂ ਘਰ ਵਿੱਚ ਟਰਾਈ ਜ਼ਰੂਰ ਕਰਿਓ। ਬਸ ਜੇ ਤੁਸੀਂ ਇੱਕ ਕੌਲੀ ਜਾਂ ਕੱਪ ਨਾਲ ਸਾਰਾ ਮੇਜਰਮੈਂਟ ਕਰੋਗੇ, ਸਹੀ ਮੇਜਰਮੈਂਟ ਨਾਲ ਇਹ ਬਰਫੀ ਬਣਾਓਗੇ ਤਾਂ ਬਿਲਕੁਲ ਪਰਫੈਕਟ ਬਣੂਗੀ, ਕੋਈ ਵੀ ਇਹਦੇ ਵਿੱਚ ਗਲਤੀ ਦੀ ਗੁੰਜਾਇਸ਼ ਨਹੀਂ ਹੁੰਦੀ। ਬਹੁਤ ਆਸਾਨ ਤਰੀਕਾ ਹੈ ਇਸ ਨੂੰ ਬਣਾਉਣ ਦਾ। ਪੰਦਰਾਂ ਮਿੰਟਾਂ ਵਿੱਚ ਜਿਹੜੀ ਬਰਫੀ ਹੈ ਇਹ ਬਣ ਕੇ ਤਿਆਰ ਹੋ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਇੱਕ ਬਰਫੀ ਦਾ ਪੀਸ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈ। ਦੇਖੋ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਿਲਕੁਲ ਮੂੰਹ 'ਚ ਘੁਲ ਜਾਣ ਵਾਲੀ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।